First of all, good morning to everyone. ਸਾਰਿਆਂ ਨਾਲੋਂ ਪਹਿਲਾਂ ਮੈਂ ਸਰ ਦਾ ਤੇ ਪੂਰੀ ਟੀਮ ਦਾ thanks ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨੀ ਵਧੀਆ ਖੁਸ਼ੀ ਮਾਣਨ ਦਾ ਮੌਕਾ ਦਿੱਤਾ। ਮੈਂ ਜਦੋਂ ਆਈ ਸੀਗੀ ਇਹਨਾਂ ਕੋਲ, ਉਦੋਂ ਆਲਮੋਸਟ ਡੈਡਲਾਈਨ ਹੋਈ ਪਈ ਸੀਗੀ ਜੈਨ ਇਨਟੇਕ ਦੀ, ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਰ ਨੇ ਮੈਨੂੰ ਫਸਟ ਦੇ ਵਿੱਚ ਹੀ ਕਹਿਤਾ ਕਿ ਹਾਂਜੀ ਰਾਜੇ, ਕੋਈ ਨਹੀਂ, ਆਪਾਂ ਕਰ ਦਾਂਗੇ। ਫੀਸਾਂ, ਮੇਰੀ GIC, ਸਾਰਾ ਕੁਝ ਐਨ ਟਾਈਮ ਡੈਡਲਾਈਨ ਤੇ ਹੋਇਆ। ਮੈਨੂੰ ਮਤਲਬ ਹੋਪ ਵੀ ਨਹੀਂ ਸੀਗੀ, ਬਟ ਸਰ ਨੇ ਪੂਰੀ ਰਿਸਪੌਂਸਿਬਿਲਟੀ ਲਈ ਤੇ ਮੈਨੂੰ ਕਿਹਾ ਕਿ ਹਾਂਜੀ ਰਾਜੇ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਮੈਂ ਜਦੋਂ ਵੀ ਕਾਲ ਕਰਦੀ ਹਾਂ, ਸਰ ਫਸਟ ਰਿੰਗ ਤੇ ਮੇਰੀ ਕਾਲ ਆਨਸਰ ਕਰਦੇ ਆ। ਜਦੋਂ ਵੀ ਟੀਮ ਨੂੰ ਕਾਲ ਕਰਦੀ ਹਾਂ, ਹਮੇਸ਼ਾ ਫਸਟ ਰਿੰਗ ਤੇ ਮੇਰੀ ਕਾਲ ਦਾ ਆਨਸਰ ਕਰਦੇ ਆ। ਪਹਿਲਾਂ ਮੈਂ ਆਸਟ੍ਰੇਲੀਆ ਦੀ ਫਾਈਲ ਲਗਵਾਈ ਸੀ, ਮੈਨੂੰ ਉੱਥੇ ਬਹੁਤ ਜ਼ਿਆਦਾ ਇਸ਼ੂ ਸੀਗਾ ਕਿ ਹਨਾ ਰਿਸਪੌਂਸ ਨਹੀਂ ਸੀ ਮਿਲਦਾ ਜਲਦੀ, ਬਟ ਜਦੋਂ ਮੈਂ ਇਹਨਾਂ ਕੋਲ ਆਈ, ਮੈਨੂੰ ਆਲਵੇਜ਼ ਫਸਟ ਰਿੰਗ ਤੇ ਰਿਸਪੌਂਸ ਮਿਲਿਆ, ਚਾਹੇ ਉਹ ਸਰ ਹੋਣ, ਚਾਹੇ ਪੂਰੀ ਟੀਮ ਹੋਣ। ਮੈਨੂੰ ਕੋਈ ਵੀ ਪ੍ਰੋਬਲਮ ਆਉਂਦੀ ਸੀ, ਮੈਂ ਟੀਮ ਨੂੰ ਕਾਲ ਕਰਦੀ ਸੀ, ਹਮੇਸ਼ਾ ਮੈਨੂੰ ਸਹੀ ਸਲਾਹ ਦਿੰਦੇ ਸੀਗੇ। ਹੁਣ ਲਾਈਕ ਮੈਂ ਆਪਦੇ ਹਸਬੈਂਡ ਦੀ ਫਾਈਲ ਅੱਗੇ ਫਾਈਲਿੰਗ ਕਰਦੀ ਹਾਂ, ਉਹਨਾਂ ਤੋਂ ਪਹਿਲਾਂ ਸਲਾਹ ਲਈ, ਬਹੁਤ ਵਧੀਆ ਸਲਾਹ ਦਿੱਤੀ ਇਹਨਾਂ ਨੇ ਮੈਨੂੰ। ਮੈਂ ਸਾਰੀ ਟੀਮ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੇ ਕਰਕੇ ਮੈਨੂੰ ਇੰਨੀ ਵਧੀਆ ਖੁਸ਼ੀ ਮਾਣਨ ਦਾ ਮੌਕਾ ਮਿਲਿਆ। Thank you so much.
Thank you so much.
ਇੱਕ ਗੱਲ ਹੋਰ, ਇਹਨਾਂ ਨੇ ਮੇਰੇ ਨਾਲ ਬਹੁਤ ਵੱਡਾ ਪ੍ਰੈਂਕ ਕੀਤਾ। ਜਿਸ ਦਿਨ ਮੇਰਾ ਵੀਜ਼ਾ ਆਇਆ 14ਵੇਂ ਦਿਨ ਤੇ, ਤੇ ਮੈਨੂੰ ਕਹਿੰਦੇ ਕਿ ਕਾਲਜ ਨੇ ਆਇਲਸ ਮੰਗੀ ਆ ਤੁਹਾਡੀ। ਮੈਂ ਪਹਿਲਾਂ ਆਇਲਸ ਕੀਤੀ ਹੋਈ ਸੀਗੀ, ਤੇ ਇਹਨਾਂ ਨੇ ਮੈਨੂੰ ਪੂਰਾ ਸੀਰੀਅਸ ਕਰਤਾ, ਕਹਿੰਦੇ ਵੀ ਤੁਹਾਡਾ ਵੀਜ਼ਾ ਨਹੀਂ ਆਇਆ, ਕਾਲਜ ਨੇ ਤੁਹਾਡੇ ਤੋਂ ਨਾ ਆਇਲਸ ਮੰਗੀ ਆ। ਹੁਣ ਮੈਂ ਆਪਦੀ ਫਾਈਲ ਆ ਜਿਹੜੀ ਪੀਟੀਈ ਬੇਸ ਤੇ ਲਾਈ ਹੈਗੀ। ਮੈਂ ਪੂਰੀ ਸੀਰੀਅਸ ਹੋ ਗਈ, ਮੈਂ ਰੋਣ ਲੱਗ ਗਈ। ਜਦੋਂ ਮੈਂ ਰੋਣ ਲੱਗ ਗਈ, ਇਹਨਾਂ ਨੇ ਮੈਨੂੰ ਉਦੋਂ ਦੱਸਿਆ ਕਿ ਤੁਹਾਡਾ ਵੀਜ਼ਾ ਆ ਗਿਆ। ਮੈਨੂੰ ਬਹੁਤ ਰਵਾਇਆ ਇਹਨਾਂ ਨੇ। Thank you so much.
ਦੇਖੋ, ਇੰਨਾ ਵਧੀਆ ਸਰਪ੍ਰਾਈਜ਼, ਇੰਨਾ ਜਿਹੜਾ ਤੁਹਾਡਾ ਡ੍ਰੀਮ ਹੁੰਦਾ, ਅਗਰ ਉਹ ਤੁਹਾਨੂੰ ਡਾਇਰੈਕਟਲੀ ਅਸੀਂ ਦੱਸੀਏ ਤਾਂ ਹੋ ਸਕਦਾ ਤੁਸੀਂ ਓਨਾ ਪਲੀਜ਼ ਫੀਲ ਨਾ ਕਰੋ। ਮਤਲਬ ਇੱਕ ਟਵਿਸਟਿੰਗ ਵੇ ਨਾਲ ਸਾਡਾ ਦੱਸਣ ਦਾ ਤਰੀਕਾ ਹੈਗਾ ਕਿ ਤੁਸੀਂ ਜ਼ਿਆਦਾ ਉਸ ਮੋਮੈਂਟ ਨੂੰ ਇੰਜੋਏ ਕਰੋ। So that is why we just have a little trick here and a twist here. So but all in all, ਜਿਹੜੀ ਉਹ ਤੋਂ ਬਾਅਦ ਖੁਸ਼ੀ ਸਾਨੂੰ ਚਿਹਰੇ ਤੇ ਦੇਖਣ ਨੂੰ ਮਿਲਦੀ ਹੈ ਸਾਰੇ ਫੈਮਿਲੀਜ਼ ਦੇ, ਉਹਦੀ ਇੱਕ ਡਿਫਰੈਂਟ ਹੀ ਲੁੱਕ ਹੁੰਦੀ ਹੈ। And thanks for the feedback.